ਹਾਂਜੀ ਬਈ, ਕੀ ਹਾਲ ਨੇ ਸਾਰਿਆਂ ਦੇ? ਅੱਜ ਆਪਾਂ ਚੱਲੇ ਆ Dabwali, ਇਹਦੀ ਇਨਸਪੈਕਸ਼ਨ ਹੋਣੀ ਆ ਤੇ ਇੱਕ ਇਹਦੇ ਆ ਚੱਕੇ ਚੋਂ ਥੋੜੀ ਜਿਹੀ ਆਵਾਜ਼ ਆਉਂਦੀ ਆ, ਉਹ ਚੈੱਕ ਕਰਾਉਣੀ ਆ ਤੇ ਮਾੜੇ ਜੇ ਇੱਕ ਇਹਦਾ ਟੈਂਕ ਲਵਾ ਕੇ ਲਿਆਉਣਾ ਆਪਾਂ ਤੇ ਇੱਕ ਦੂਜੀ ਹੁੱਡ ਲਵਾਉਣੀ ਆ ਇਹਦੀ। ਚਲੋ ਚੱਲੀਏ ਆਪਾਂ ਫਿਰ। ਉਹ ਵੀ ਸੁਖਜਿੰਦਰ ਵੀਰੇ ਨੂੰ ਆਪਾਂ ਚੱਕ ਲਿਆ ਪਿੰਡੋਂ, ਹੁਣ ਸਿੱਧਾ ਆਪਾਂ ਜਾਣਾ Dabwali। ਵਿਊ ਚੈੱਕ ਕਰੋ ਕਿੰਨਾ ਸੋਹਣਾ ਵਾ ਬਾਬੇ ਪਿੰਡ ਦਾ। ਇਹੋ ਜਿਹੀ ਲਾਈਫ ਨਹੀਂ ਮਿਲਣੀ ਕੈਨੇਡਾ ਦੇ ਵਿੱਚ।
ਲਓ ਵੀ Dabwali ਪਹੁੰਚ ਚੁੱਕੇ ਆ। ਤੇ ਕੀ ਕਹਿ ਰਿਹਾ ਬੰਦਾ
ਕਹਿੰਦਾ
ਹੁਣ ਅੱਧੇ ਘੰਟੇ ਤੱਕ?
ਉਹ ਜੀਪ ਦਾ ਰੰਗ ਦੇਖੋ ਕਿੱਦਾਂ ਦੀ ਆ।
ਉਹ ਕਲਰ ਦੇਖ ਕਿੰਨਾ ਸੋਹਣਾ, ਡਿਫਰੈਂਟ ਆ ਉਹਦਾ।
ਸੋਹਣਾ ਕਿੱਥੇ ਆ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ, ਠੀਕ ਹੋ
ਤੇ ਅੱਜ ਕਰਾਉਣੀ ਆ ਇੰਸਪੈਕਸ਼ਨ ਤੇ ਦੇਖਦੇ ਆ।
ਵੀਰੇ? ਅਸੀਂ ਆ ਗਏ ਸੀਗੇ Dabwali ਤੇ ਮੈਂ ਤੇ ਸੁੱਖੀ ਵੀਰਾ। ਹਾਂਜੀ, ਇੱਕ ਮਿੰਟ।
ਉਹ ਨਹੀਂ ਬਾਈ, ਕੀ ਕਹਿੰਦੇ, ਚੈਕਿੰਗ ਕਰਨ ਗਿਆ ਹੋਇਆ ਦੂਜੀ ਗੱਡੀ ਦੀ।
ਅੱਛਾ, ਆਹ ਵੀ ਦੁਬਾਰੇ ਟਰਾਇਲ ਹੋ ਰਹੇ ਨੇ, ਲੋ ਨਹੀਂ ਹੈ ਹੋਰ ਵੀ ਲਾ। ਨਹੀਂ ਹਾਈ ਚਾਹੇ ਹੁਣ। ਲਓ ਜੀ, ਗੇਅਰ ਨਹੀਂ ਪੈਂਦਾ ਸੀ ਜਿਹੜਾ ਲੋ ਲੈ ਕੇ ਮਿਸਤਰੀ ਦੀ ਦੁਕਾਨ ਤੇ ਪਹੁੰਚ ਗਏ। ਮਿਸਤਰੀ ਬੰਦਾ ਘੈਂਟ ਆ। ਤੇ ਹੁਣ ਦੇਖਦੇ ਆ ਗਾਹਕ ਬਣਦਾ ਕੀ ਆ। ਹਾਈ ਲੋ ਇਹਦਾ ਮੁੰਡੇ ਨੂੰ ਪਤਾ ਲੱਗ ਗਿਆ ਕੀ ਆ, ਥੋੜਾ ਜਿਹਾ ਗਲਤ ਪਾਉਂਦਾ ਸੀ। ਇਹਦੇ ਗੇਅਰ ਨੋਬ ਹੈ ਨਹੀਂ, ਇਹਦੇ ਕਰਕੇ ਪਤਾ ਨਹੀਂ ਲੱਗਦਾ ਵੀ ਕਿਹੜਾ ਕਿੱਧਰ ਨੂੰ ਪੈਣਾ। MDI gear ਆ। ਤੇ ਹੁਣ ਚੱਲਦੇ ਆ ਆਪਾਂ, ਥੋੜੀ ਜਿਹੀ ਕੰਬਦੀ ਆ ਇਹ 60 ਕੁ ਤੇ ਜਾ ਕੇ vibration ਜੀ ਛਿੜਦੀ ਆ ਤੇ ਉਹ ਕਰਾਉਂਦੇ ਆ ਕੰਮ। ਤੇ ਉਦੋਂ ਬਾਅਦ ਦੇਖਦੇ ਆ, ਮਿਸਤਰੀ ਦੇਖਦਾ ਵੀ ਕੀ ਨੁਕਸ ਆ, ਕੀ ਚੱਕਰ ਆ। ਤੇ ਆਹ ਮੁੰਡਾ ਫੋਨ 'ਚ ਬਿਜ਼ੀ ਆ ਪੂਰਾ।
ਹੋਰ ਤੇ ਫੇਰ ਮਗਰਲੀ ਮਾੜੀ ਜੀ ਮਗਰਲੀ ਤੂੰ
<laughs> ਲਓ ਵੀ, ਸ਼ਾਫਟ ਦੇ ਕੇ ਆਇਆ ਖੋਲ ਕੇ ਤੇ ਜਿਹੜੀ ਆਵਾਜ਼ ਕਰਦੀ ਸੀ, ਸ਼ਾਫਟ ਇਹਦੀ ਓਰੀਜਨਲ ਨਹੀਂ ਸੀ ਤੇ ਬਾਈ ਕਹਿੰਦੇ ਸ਼ਾਫਟ ਹੁਣ ਆਊ ਓਰੀਜਨਲ 1500 2000 ਦੀ ਤੇ ਪਾਉਣੇ ਆ ਸ਼ਾਫਟ। ਜੀਪ ਆ ਬਾਈ ਓਰੀਜਨਲ ਬਾਡੀ 'ਚ, ਜਿਹੜੀ ਆਪਾਂ ਕਹਿ ਦਿੰਦੇ ਆ ਓਰੀਜਨਲ ਦੀ ਕਾਪੀ। ਬੜੀ ਸੋਹਣੀ ਹੈ ਯਾਰ ਜੀਪ, ਜਮਾ ਓਰੀਜਨਲ ਦੀ ਕਾਪੀ ਇਹਨੂੰ ਕਹਿੰਦੇ ਨੇ। ਆਹ ਬਲੈਕ ਆਊਟ ਲਾਈਟਾਂ ਲੱਗੀਆਂ ਨੇ ਪਿੱਛੇ, ਜਮਾ ਓਰੀਜਨਲ ਦੀ ਕਾਪੀ। ਆਹ ਮੈਪ ਲਾਈਟ ਆ ਗਈ, ਆਹ ਹੈਂਡ ਬ੍ਰੇਕ ਆ ਗਏ ਤੇ ਆਹ ਇਗਨੀਸ਼ਨ ਲਾਈਟਾਂ ਆ ਗਈਆਂ, ਆਹ ਮੀਟਰਾਂ ਦੇ ਲਾਈਟਾਂ ਆ ਗਈਆਂ, ਆਹ ਸਵਿਚ ਆ ਗਈ, 4x4 gear ਆ ਗਿਆ, ਟੋਇਟਾ ਦਾ ਗੇਅਰ ਆ ਇਹਨੂੰ ਲੱਗਿਆ ਹੋਇਆ। ਤੇ ਆਹ ਓਰੀਜਨਲ ਦੀ ਕਾਪੀ ਆ, ਇਹ ਹੁੰਦੀ ਆ ਓਰੀਜਨਲ ਦੀ ਕਾਪੀ। ਆਹ ਦੇਖੋ, ਆਹ ਸੀਟ ਦੇ ਥੱਲੇ ਪੰਪ ਹੁੰਦਾ, ਆਹ ਦੇਖੋ, ਇਹ ਓਰੀਜਨਲ ਦੀ ਕਾਪੀ ਆ। ਆਹ ਇੱਥੇ ਟੂਲ ਹੁੰਦੇ ਨੇ ਇਹਨਾਂ ਦੇ ਬਣੇ ਹੋਏ ਦੋਨੇ ਪਾਸੇ। ਇਹ ਹੁੰਦੀ ਆ ਓਰੀਜਨਲ ਦੀ ਕਾਪੀ, ਵਿਲੀ ਓਰੀਜਨਲ। ਬਹੁਤ ਬੰਦੇ ਕਹਿ ਜਾਂਦੇ ਆ ਵੀ ਵਿਲੀ ਦੀ ਓਰੀਜਨਲ ਆ, ਵਿਲੀ ਆ, ਪਰ ਓਰੀਜਨਲ ਵਿਲੀ ਆਹ ਲੁੱਕ ਆ। ਆਹ ਜੀਪਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਓਰੀਜਨਲ ਲੁੱਕ ਦੀਆਂ ਨੇ, ਓਰੀਜਨਲ ਜੀਪ ਦੀ ਕਾਪੀ ਦੀ, ਵਿਲੀ ਦੀ ਕਾਪੀ ਦੀਆਂ ਕਾਪੀਆਂ ਕਹਿ ਸਕਦੇ ਇਹਨਾਂ ਨੂੰ ਆਪਾਂ। ਇਹ ਦੇਖੋ, ਪਹਿਲਾਂ ਵੀ ਵੀਡੀਓ ਜਿਹੜੀ ਚੱਲੀ ਆ, ਜਿਹੜੀ ਪਹਿਲਾਂ ਵੀਡੀਓ ਚੱਲੀ ਆ, ਦਿਖਾਈ ਆ ਓਰੀਜਨਲ, ਉਹਦੇ ਤੇ ਉਹਦੇ ਨਾਲੋਂ ਡਿਫਰੈਂਟ ਦੇਖ ਸਕਦੇ ਹੋ ਵੀ ਉਹ ਓਰੀਜਨਲ ਦੀ ਕਾਪੀ ਆ। ਤਰੀਆ ਆਹ ਫੋਰਮੈਨ ਆ, ਚੱਲੇ ਨੇ ਹੁਣ ਸਾਫਟ ਲੈਣ। ਫੋਰਮੈਨ ਲੈ ਰਹੇ ਨੇ ਸ਼ਾਫਟ।
ਚੱਲਦਾ ਕੀ ਗੱਲ ਹੈ, ਦੇਖ ਲਾ।
ਇਹ
ਨਵੀਂ ਆ।
ਇਹ ਰੀਨਾ ਹੈ ਬਈ।
ਇਹ ਰੀਜਨਲ ਆ, ਰੌਲਾ ਤਾਂ ਰੀਜਨਲ ਦਾ ਹੈ।
ਵੈਸੇ ਬਹੁਤ ਹੈ।
ਇਹ ਮਿਸਤਰੀ ਰੀਜਨਲ ਤੋਂ ਬਿਨਾ ਕੰਮ ਨਹੀਂ ਕਰਦਾ।
ਨਹੀਂ ਨਹੀਂ, ਜਿਹੜੀ ਆਪਾਂ ਜਿਹੜੀ ਅਗਲਾ ਸਸਤਾ ਕਹਿੰਦੇ ਆ ਜਾ ਵੀ।
ਹੈਂ?
ਸਸਤਾ ਹੀ ਹੋਇਆ ਬਈ ਯਾਰ।
ਬਸ ਬਸ, ਦੁਬਾਰੇ ਦੁਬਾਰੇ ਮੱਥਾ ਮਾਰ।
ਆਹ ਸਾਵਟ ਪਈ ਆ।
ਕਿਹੜੇ ਪਿੰਡ ਜਾਣਾ ਜੀ, ਕਿਹੜੇ ਸ਼ਹਿਰ?
ਇਹ ਬਾਈ ਦੀ ਜੀਪ ਲੈ ਕੇ ਜਾਣੀ ਆ ਲੁਧਿਆਣੇ।
ਤੁਹਾਡਾ ਪਿੰਡ ਲੁਧਿਆਣੇ?
ਨਾ, ਮੈਂ ਤਾਂ ਹੈਗਾ ਸੰਗਰੂਰ ਦਾ। ਇਹ ਸੋਹਣੀ ਹੈ ਯਾਰ ਚੀਜ਼ ਹਨਾ। ਇਹ ਕਹਿੰਦਾ 84 ਨੰਬਰ ਇਹਦੇ ਵੀ ਪੰਜ, ਮੈਨੂੰ ਲੱਗਦਾ ਇਹ ਊਂ ਤਿਆਰ ਕਰੀ ਹੋਈ ਉਹ ਰੀਜਨਲ ਨਹੀਂ ਹੈਗੀ, ਇਹ ਤਿਆਰ ਕਰੀ।
ਆਰਮੀ ਦੀ ਆ ਓਰੀਜਨਲ। ਯਾਰ, ਆਰਮੀ ਚ ਓਰੀਜਨਲ ਮਿਲਦੀਆਂ, MM 550 ਕਹਿੰਦੇ ਇਹਨੂੰ।
ਆਹੋ, 550 ਤਾਂ ਹੈਗੀ ਆ।
ਓਰੀਜਨਲ ਆ।
ਪਰ ਉਹ ਰੰਗ ਰੁੰਗ ਸੋਹਣਾ ਯਾਰ ਹਨਾ, 4x4 ਆ।
ਓਰੀਜਨਲ ਆਉਂਦੀ ਆ 4x4, ਇਹ ਆਰਮੀ ਦੀ ਗੱਡੀ ਆ।
ਸੋਹਣੀ ਹੈ ਯਾਰ ਹਨਾ। ਉਹ ਮੁੰਡਾ ਮੰਗਦਾ ਕੰਫਰਟੇਬਲ ਸੀਟਾਂ, ਕਹਿੰਦਾ ਕੰਫਰਟੇਬਲ ਸੀਟਾਂ ਵੀ ਚਾਹੀਦੀਆਂ ਨੇ ਤੇ ਕਹਿੰਦਾ ਥਾਰ ਇਹਦੀਆਂ ਵਰਨ ਵਾਲੀਆਂ। ਕੰਫਰਟੇਬਲ
ਵਰਨਾ ਵਾਲੀਆਂ ਜ਼ਿਆਦਾ ਵਧੀਆ ਲੱਗੀਆਂ।
ਵਰਨ ਵਾਲੀਆਂ ਡੂੰਘੀਆਂ ਹੀ ਨੇ।
ਉਹ ਨਾ ਨਾਲ ਇੱਥੋਂ ਦੀ ਲੱਗੀਆਂ ਹੋਈਆਂ ਨੇ, ਬੰਦਾ ਕੰਫਰਟੇਬਲ ਰਹੂਗਾ ਦੂਰ ਲੌਂਗ ਰੂਟ ਤੇ।
ਹਾਂ। ਅੱਜ ਵਿਹਲੇ ਸਾਰੀ ਮਾਰਕੀਟ ਘੁੰਮ ਰਹੇ ਆ ਅਸੀਂ, ਸਾਰੀਆਂ ਜੀਪਾਂ ਦੇਖ ਲਈਆਂ, ਸਭ ਦੇ ਜਾ ਆਏ, ਸਭ ਦੇ ਲੱਲਾ ਖੱਖਾ ਇੱਕੋ ਹੀ ਆ, ਬਸ ਗਾਹਕ ਬੰਨਣਾ, ਗਾਹਕ ਬੰਨ ਕੇ ਉਹਨੂੰ ਮੁੰਨ ਦੇਣਾ ਤੇ ਸਭ ਦਾ ਇੱਕੋ ਹੀ ਹਿਸਾਬ ਕਿਤਾਬ ਆ ਵੀ ਗਾਹਕ ਫਸੇ ਹੋਏ ਰਗੜ ਕੇ ਤੋਰ ਦਾਂਗੇ ਬਸ। ਸਭ ਨੇ ਦੰਦੇ ਤਿੱਖੇ ਕਰੇ ਹੋਏ ਨੇ, ਕਹੇ ਪੂਰੇ ਨਜ਼ਾਰੇ ਲੈਂਦੇ ਨੇ ਸਭ ਦੇ। ਜਾਏ ਅੱਜ ਅਸੀਂ ਇੱਥੇ ਤੇ ਸਾਡਾ ਬੰਦਾ ਉਹ ਸੀਟਾਂ ਦੇ ਲੱਗਿਆ ਪਿਆ ਵੀ ਸੀਟ ਕਵਰ ਪਾਉਣੇ ਨੇ ਤੇ ਨੋਵਾ ਵਾਲੀਆਂ ਸੀਟਾਂ ਲਵਾਉਣੀਆਂ ਨੇ ਕਹਿੰਦਾ। ਦੇਖਦੇ ਆ ਕੀ ਬਣਾਉਂਦਾ, ਲੰਮੇ ਸਫ਼ਰ ਦੀ ਤਿਆਰੀ ਕਰੀ ਜਾਂਦਾ। ਜੀਪ ਯਾਰ ਸੋਹਣੀ ਬਹੁਤ ਖੜੀ ਆ, ਸੋਹਣੀ ਆ, ਟਾਇਰ ਬਹੁਤ ਸੋਹਣੇ ਲੱਗਦੇ ਨੇ ਯਾਰ, ਮੂਹਰੋਂ ਐ ਖੜਮੀ ਜੀ ਆ, ਇੱਕ ਵਾਂਗੂ ਖੜੀ ਆ ਗੱਡੀ ਯਾਰ, ਬਹੁਤ ਸੋਹਣੀ ਆ।
CJ3B ਸੋਹਣੀ ਬਹੁਤ ਆ ਜੀ। ਜੀਪਾਂ ਬੜੀਆਂ ਸੋਹਣੀਆਂ ਨੇ ਬਾਈ, ਬਹੁਤ ਸੋਹਣੀਆਂ ਤਿਆਰ ਕਰਦੇ ਨੇ, ਪਰ ਰੌਲਾ ਨਾ ਸਾਰਿਆਂ ਦਾ ਪੇਪਰਾਂ ਦਾ। ਪੇਪਰ CJ3B ਦੇ ਵੈਲਿਡ ਹੁੰਦੇ ਨੇ, ਪਾਸਿੰਗ ਪੂਸਿੰਗ ਦਾ ਰੌਲਾ ਹੀ ਆ। ਤੇ ਦੇਖ ਕੇ ਤਿਆਰ ਕਰਾਓ ਜਿਹਨੇ ਵੀ ਕਿਸੇ ਨੇ ਕਰਾਉਣੀ ਆ। ਆਹ ਵਧੀਆ ਨੇ 550 MDI ਤੇ ਘੈਂਟ ਆ, ਨਾਲੇ ਵੱਡੀ ਆ ਪੂਰੀ ਵਧੀਆ ਮੇਜਰ। ਜੀਪਾਂ ਦੇ ਕੰਮ 'ਚ ਹੈਗਾ ਰੌਲਾ ਹੀ ਆ ਬਈ। ਆ Dabwali ਫਿਰਦੇ ਆ ਕੰਮ ਕਰਾਉਂਦੇ, ਦੇਖਦੇ ਆ ਜੀਪਾਂ ਹੀ ਜੀਪਾਂ ਫਿਰਦੀਆਂ ਨੇ। ਉਹ ਖੜੀਆਂ ਨੇ ਜੀਪਾਂ, ਉਹ ਖੜੀ ਆ ਇੱਕ। ਕੰਮ ਰਹਿ ਗਿਆ ਆਪਣਾ, ਕੀ ਕੀ ਕੰਮ ਰਹਿ ਗਿਆ?
ਬਲੌਗਰ ਸਾਹਿਬ ਹੈ। ਹੋਰ ਆਪਣਾ ਵੀਰੇ ਕੀ ਕਹਿੰਦੇ ਆ, ਇੱਕ ਉਹ ਹੱਬ ਚੇਂਜ ਕਰਤੀ ਇਹਨਾਂ ਨੇ, ਤੇ ਇੱਕ ਆਪਣੇ ਜਿਹੜੇ ਨਟ ਕੱਸਣੇ ਸੀਗੇ ਤਾਂ ਨੌ ਕੱਸਦੇ ਆ, ਤੇ ਇੱਕ ਆਪਾਂ ਕੂਲੈਂਟ ਵਾਲੀ ਉਹ ਲਵਾਉਣੀ ਆ, ਟੈਂਕੀ ਲਵਾਉਣੀ ਆ, ਤੇ ਬਸ ਫਿਰ ਆਪਾਂ ਚੱਲਦੇ ਆ ਇੱਥੋਂ ਦੀ।
ਹਾਂ ਹਾਂ, ਟੈਂਕੀ ਜੀ। ਹਾਂ
ਤੇ ਇੱਕ ਉਹ ਪਲੇਟ ਲਵਾ ਲਈਏ CJ3B ਵਾਲੀ।
ਬਸ
ਇਧਰੋਂ ਬਾਅਦ ਫਿਰ ਆਪਾਂ ਘਰਾਂ ਨੂੰ ਆਉਂਦੇ ਆ ਟਾਈਮ ਤੇ।
ਪਲੇਟ ਜੀ ਫੜ ਲਿਆ ਫਿਰ ਉਹ ਲਾ ਕੇ।
ਉਹ ਕਹਿੰਦਾ ਆਪੇ ਲਵਾ ਦੂੰਗਾ ਮੈਂ ਕਹਿੰਦਾ।
ਕਿੱਥੇ ਆ ਉਹ
ਉਹ ਆਉਂਦਾ, ਉਹ ਦੱਸਦਾ ਫੋਨ ਕਰਕੇ ਵੀ ਕਿੱਥੋਂ ਲਵਾਉਣੀ ਆ। ਤੇ ਟੈਂਕੀ ਜਿਹੜਾ ਟੈਂਕੀ ਆ, ਉਹ ਕਹਿੰਦਾ ਮੈਂ ਆਪੇ ਭੇਜ ਦੂੰਗਾ ਉੱਥੇ ਤੁਹਾਡੇ ਲੁਧਿਆਣੇ,
ਟੈਂਕੀ ਕਿਹੜੀ?
ਪਿੱਛੇ ਵਾਲੀ ਰੰਗ ਕਰਕੇ ਭੇਜ ਦੂੰਗਾ।
ਨਾ ਰੰਗ ਕਹਿੰਦਾ ਹੋਇਆ ਨਹੀਂ ਹੁਣ। ਚੱਲ
ਕਹਿੰਦਾ ਬੰਦਾ ਹੀ ਨਹੀਂ ਹੈਗਾ ਰੰਗ ਵਾਲਾ। ਫਿਰ ਆਪਾਂ ਫਿਰ ਇੱਥੋਂ ਆ ਨਿਕਲਦੇ ਆ,
ਚਲੋ ਬਾ ਆਹ ਟੈਂਕੀ ਲਵਾ ਦੇ ਕੇ ਇੱਕ ਤਾਂ ਪਾਣੀ ਡੁੱਲਦਾ ਜਿਹੜਾ ਸਾਡਾ ਆਹ ਤੇ ਆਹ ਖਰਾਬ ਹੋਈ ਜਾਂਦਾ, ਇੱਥੋਂ ਪਾਣੀ ਡੁੱਲੀ ਜਾਂਦਾ ਇਹਦਾ, ਇੱਥੋਂ ਐਂ ਥੱਲੇ ਜਾਂਦਾ ਤੇ ਆਹ ਸਾਰੇ ਕਿਤੇ ਖਰਾਬ ਕਰਤਾ ਇਹਨੇ।
ਇਹ ਕੰਮ ਕਰਾ ਲੈਂਦੇ ਆ ਆਪਾਂ।
ਕਰਾ ਕੇ ਕੰਮ ਤੇ ਸਮਾਂ ਕੀ ਹੋ ਗਿਆ?
2:55।
4 ਵਜੇ ਚੱਲਾਂਗੇ।
ਹਾਂ ਹਾਂ, ਨਹੀਂ ਨਹੀਂ, 3:30 ਵਜੇ ਆਪਾਂ ਨਿਕਲਦੇ।
ਹੁੱਡ ਦਾ ਕੰਮ ਹੋਇਆ ਨਹੀਂ ਹਨਾ।
ਹੁੱਡ ਨਹੀਂ, ਹੁੱਡ ਆਪਾਂ ਮੋਗੇ ਕਰਾ।
ਚਲ ਲਓ ਜੀ, ਹੁੱਡ ਰਹਿ ਗਿਆ ਆਪਣਾ, ਦੋ ਵਾਲਾ ਕਰਾਉਣਾ ਸੀ, ਦੋ ਸ਼ੀਟਾਂ ਹੀ ਵਾਲਾ ਅੱਗੇ ਅੱਗੇ ਉਹ ਰਹਿ ਗਿਆ। ਤੇ ਬਸ ਅੱਜ ਇਹੀ ਕੰਮ ਹੋਇਆ, vibration ਜੀ ਕਰਦੀ ਜਿਹੜੀ ਉਹ ਕਰਾਤੀ। ਸਾਰੀਆਂ ਮਾਰਕੀਟਾਂ 'ਚ ਘੁੰਮੇ, ਇੱਥੇ ਜੀਪਾਂ ਦੇਖੇ।
ਇਹ ਸੀ
ਇਹ ਤਾਂ ਸਹੀ ਨੇ ਮਿਸਤਰੀ, ਵਧੀਆ।
ਹਾਂ।
ਹੈਂ
ਹੋਰ ਠੀਕ ਹੈ।
ਬਾਈ, ਦੂਰ ਜਾਣਾ ਮਾੜਾ ਜਿਹਾ ਸਮਾਰ ਕੇ ਕਰਦੀ।
ਨਹੀਂ, ਗੱਡੀ ਲੈ ਕੇ ਜਾਣੀ ਆ ਨਾ, ਸਕੈਨ ਕਰਾਉਣੇ ਆ।
ਆਹ ਹੁੰਦਾ ਜੈਨੂਅਨ ਕੰਮ ਕਰਨਾ। ਆਹ ਬਾਈ ਨਟ ਕੱਸ ਰਹੇ ਨੇ ਤੇ ਵਿੱਚ ਰਬੜਾਂ ਪਾਈਆਂ ਹੋਈਆਂ ਨੇ, ਮਤਲਬ ਲੋਕ ਵਾਲੇ ਨਟ ਨੇ। ਤੇ ਤੁਹਾਨੂੰ ਨਟ ਦਿਖਾਉਂਦੇ ਆ, ਆਹ ਦੇਖੋ, ਇਹਨੂੰ ਕਹਿੰਦੇ ਚੱਲਵਾਂ ਕੰਮ ਕਰਨਾ। ਡਿਫਰੈਂਸ,
ਕੀ ਰਿਪੋਰਟਾਂ
ਸਾਰੇ ਲੋਕ ਵਾਲੇ ਨਟ ਨੇ।
ਆਹ ਦੇ ਵੀਰੇ, ਇਹ ਪੈਰਾਂ ਵਾਲਾ।
ਲਓ ਵੀ ਪਹੁੰਚ ਗਏ ਬਾਈ ਡੈਂਟਰਾਂ ਕੋਲੇ, ਥੋੜਾ ਜਿਹਾ ਕੰਮ ਰਹਿ ਗਿਆ। ਜੀਪ ਇੱਥੇ ਚੱਲ ਰਿਹਾ ਕੰਮ ਬਾਈਆਂ ਦਾ, ਡੈਂਟਿੰਗ ਪੇਂਟਿੰਗਾਂ ਖੜੀਆਂ ਨੇ ਚੇਸੀਆਂ ਤੇ ਚੇਸੀਆਂ ਦੇ ਚੇਸੀ ਨੰਬਰ ਨੇ ਐਮ ਦੇ। ਅਸਲ 'ਚ ਇਹ ਸਾਰੇ ਕੰਮ ਜਾਲੀ ਨੇ, ਚੇਸੀ ਕਿਸੇ ਦੀ ਹੋਰ ਆ, ਬਾਡੀ ਕਿਸੇ ਦੀ ਹੋਰ ਆ ਤੇ ਇੰਜਣ ਕੋਈ ਹੋਰ ਆ, ਸਾਰਾ ਡੁਪਲੀਕੇਟ ਕੰਮ ਆ। ਤੁਸੀਂ ਡੁਪਲੀਕੇਟ ਕੰਮ ਕਰਾਉਂਗੇ ਤਾਂ ਅਸਲ ਦੇ ਵਿੱਚ ਹੁਣ ਪਾਸਿੰਗ ਵੀ ਹੁੰਦੀ ਨਹੀਂ ਇਹਨਾਂ ਦੀ CJ3B, ਜਿਹੜੀ ਛੋਟੀ ਬਾਡੀ ਕਹਿ ਦਿੰਦੇ ਆਪਾਂ ਇਹਨਾਂ ਦੀ, ਤੇ ਪ੍ਰੋਬਲਮ ਵਾਲਾ ਕੰਮ ਹੀ ਆ ਇਹ। ਇਹ 'ਚ ਫਸਣਾ ਘੱਟ ਹੀ ਚਾਹੀਦਾ। ਜੇ ਤੁਹਾਨੂੰ ਪਾਸਿੰਗ ਮਿਲਦੀ ਆ, ਪੇਪਰ ਵੈਲਿਡ ਮਿਲਦੇ ਨੇ ਤਾਂ ਤੁਸੀਂ ਲਓ ਇਹਨੂੰ, ਅਦਰਵਾਈਜ਼ ਇਹਦੇ 'ਚ ਪੰਗੇ 'ਚ ਪਾਓ ਹੀ ਨਾ। ਗੱਡੀਆਂ ਹੋਰ ਬਥੇਰੀਆਂ ਨੇ ਸੋਹਣੀਆਂ ਸੋਹਣੀਆਂ, ਉਹ ਲੈ ਲਓ। ਹਾਂ, ਇਹ ਖੇਤਾਂ ਖੱਬਿਆਂ 'ਚ ਫਿਰਨ ਵਾਲੀ ਵਧੀਆ ਚੀਜ਼ ਆ, ਨਹੀਂ ਇਹ ਹੈ ਨਹੀਂ ਕੁਛ, ਕਿਉਂਕਿ ਇੱਥੇ ਜਦੋਂ ਆਪਾਂ ਕਰਾਉਂਦੇ ਹਾਂ ਕਿਸੇ ਤੋਂ, ਉਹਦੇ ਨਾਲ ਬਹਿ ਕੇ ਪੇਪਰ ਵਰਕ ਕਰੋ ਪਹਿਲਾਂ, ਪੇਪਰ ਵਰਕ ਕਰਕੇ ਤੇ ਤਿਆਰ ਕਰਾਓ, ਨਹੀਂ ਫਿਰ ਖੱਜਲ ਖੁਆਰੀ ਹੁੰਦੀ ਆ। ਆਹ ਦੇਖੋ। ਠੀਕ ਹੈ ਵੀਰੇ, ਧੰਨਵਾਦ ਜੀ। ਓਕੇ ਵੀਰੇ, ਓਕੇ, ਠੀਕ ਹੈ, ਮਿਲਦੇ ਆ। ਤੇ ਮਿਸਤਰੀ ਨੇ ਲੈ ਲਈ ਟਰਾਈ, ਟਰਾਈ ਲੈ ਕੇ ਤੇ ਹੁਣ ਚੱਲੇ ਆ। ਕੰਮ ਸਾਰਾ ਹੋ ਗਿਆ ਓਕੇ ਤੇ ਹੁਣ ਚੱਲਦੇ ਆ। ਕਿੱਥੇ ਨੂੰ ਚੱਲੇ ਮੁੰਡਿਆ?
ਆਪਾਂ ਚੱਲੇ ਆ ਲੁਧਿਆਣੇ।
ਗਾਉਂ ਨੂੰ ਵਾਪਸੀ।
ਯੈਸ, ਪਿੰਡਾਂ ਨੂੰ ਚੱਲੀਏ ਹੁਣ ਸਰਦਾਰ।
ਚਲੋ ਜੀ, ਕੰਮ ਜਿਹੜੇ ਹੈਗੇ ਸੀ ਥੋੜੇ ਮੋਟੇ ਰਹਿ ਗਏ, ਥੋੜੇ ਮੋਟੇ ਕਰਾ ਲਏ।
ਵੀਰੇ, ਹੱਥ ਹੋਏ ਮੇਰੇ ਮਾੜੇ।
ਲਓ ਵੀ ਚੱਲੇ Dabwali ਤੋਂ ਵਾਪਸੀ। ਕਿੰਨਾ ਸਮਾਂ ਹੋ ਗਿਆ? ਸਮਾਂ ਹੋ ਗਿਆ 4:04 ਹੋ ਗਏ।
4 4।
ਜਿਹੜੇ ਕੰਮ ਸੀ ਕਰਾ ਕੇ ਚੋਬਰ ਚੱਲੇ ਨੇ ਵਾਪਸ।
ਜੋ ਰਹਿ ਗਿਆ, ਜੋ ਰਹਿ ਗਿਆ, ਚੜ੍ਹਦੀ ਜਵਾਨੀਆਂ ਨਜ਼ਾਰੇ ਲੈਣ ਦੇ। ਕੀ ਆ?
ਦੇਖਦੇ ਹਾਂ ਕੁਛ ਸਮਾਨ। ਇਹਦੀ ਦੇਖੋ ਭੈਣ ਕਿਹਦਾ ਟਾਈਮ ਪਾਇਆ।
ਉਹਦੇ ਨੂੰ ਉਹਦੇ ਜਿੰਨੀ ਟੌਰ ਨਹੀਂ ਹੈਗੀ ਬਰਨਾਲੇ ਵਾਲੇ ਜਿੰਨੀ, ਹਨਾ?
ਇਹਦੇ ਬਰਨਾਲੇ ਵਾਲੀ
ਮਤਲਬ ਕਿ
ਨਹੀਂ ਵੀਰੇ ਹੈਗੀ।
ਲੈ ਵੀ ਪਹੁੰਚ ਗਏ ਇੱਥੇ ਪੁੱਛ ਵਾਲੇ ਆਊਟਲੈਟ 'ਚ, ਦੇਖਦੇ ਆ ਇੱਥੇ ਮਾਹੌਲ।
ਆਊਟਲੈਟ।
ਹਾਂਜੀ।
ਹਾਂਜੀ,
ਓਕੇ ਰਿਪੋਰਟ।
ਕੋਡ ਓਕੇ, ਪੂਰੀ ਧੁੱਪ ਸੇਕ ਰਹੇ ਆ।
ਓਕੇ ਜੀ ਉਸਤਾਦ ਜੀ।
ਠੀਕ ਆ ਵੀਰੇ।
ਲੈ ਹੁੱਡ ਲੱਗਿਆ ਨਹੀਂ ਸਾਡਾ, ਅੱਜ ਰਹਿ ਗਿਆ ਤੇ ਮੋਗੇ ਹੁੱਡ ਲਵਾਉਣਾ ਹੁਣ।
ਉਹ ਤਾਂ ਆਪਾਂ ਮੋਗੇ ਲਵਾਉਣਾ।
ਓਕੇ, ਮਿਲਦੇ ਆ ਫਿਰ।
ਓਕੇ ਵੀਰੇ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ੍ਰੀ ਅਕਾਲ ਜੀ।